ਠੀਕ ਹੈ ਵੀਰ ਜੀ ਇਹ ਲੁੱਟਖੋ ਕਰ ਰਹੇ ਆ ਇਹ ਲੁੱਟਖੋ ਵਾਲੇ ਆ ਗਿਆ ਅੱਜ ਇਹ ਵੀਰ ਉਤਰਾਖੰਡ ਤੋਂ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕ ਕੇ ਇਹ ਲੁੱਟਖੋ ਖੋਹ ਰਹੇ ਆ ਦੇਖੋ ਤੁਸੀਂ ਕਿਸ ਤਰ੍ਹਾਂ ਆਹ ਦੇਖੋ ਯਾਨੋ ਕੋ ਜਿਪਾ ਜਿਪਾ ਉਹ ਦੇਖੋ ਜਾਂਦੇ ਹੋਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਪਾਦਾਨੀ ਕਿੰਨੀ ਵਾਰ ਇੱਥੇ ਰਾਸ਼ਨ ਆ ਚੁੱਕਾ ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨ ਹੀ ਲੁੱਟ ਰਹੇ ਆ ਮਤਲਬ ਉੱਥੇ ਜਾਣ ਦੋ ਬੇਇੰਤੀਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਖੋਹਾਂ ਨਾ ਕਰੋ ਨਾ ਜਲੂਸ ਘਟੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰਾਂ ਕੋਲ ਸਹੀ ਗਾਲੀਆਂ ਘਰ ਭਰੇ ਲੁੱਟਖੋਹਾਂ ਕੇ ਦੀ ਜਿਹੇ ਹੀ ਪੇਟਦੇ ਨਹੀਂ ਮੇਰਾ ਪੇਟ ਠੀਕ ਆ ਆ ਪੇਟ ਦੇ ਵਿੱਚ ਲੋਡ ਹੈਗੀ ਆ ਰਾਸ਼ਨ ਦੀ ਨਹੀਂ ਨਹੀਂ ਲੋੜ ਕਿੰਨੀ ਵਾਰੀ ਇੱਥੇ ਰੱਖ ਲੈ ਤੂੰ ਬਜੀ ਉਹ ਕਿਹਾ ਬਦਮਤਲ ਲੈ ਕੇ ਆਇਆ ਆ ਨਹੀਂ ਜਾਨ ਬੁਣਾ ਰਾਸ਼ਨ ਦੀ ਲੋਡ ਹੈਗੀ ਹੀ ਕਿ ਨਹੀਂ ਕਿਸੇ ਚੀਜ਼ ਦੀ ਲੋਡ ਨਹੀਂ ਪਾਜੀ ਸਭ ਕੁਝ ਘਰ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਨਾਂ ਇਦਾਂ ਦੇ ਜਰੋਂ ਦੀ ਗੱਡੀ ਉਹਦੇ ਮਗਰ ਦੁਆਰੇ ਹੋ ਜਾਂਦੇ ਨੇ ਮਲੋ ਘਰ ਪਰਲੇ ਲੋਟ ਲੋਟ ਦਸਤ ਭਰੀ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦਿਆ ਠੀਕ ਹੈ ਵੀਰ ਜੀ ਇਹ ਲੁੱਟ ਖੋ ਕਰ ਰਹੇ ਆ ਇਹ ਲੁੱਟ ਖੋ ਵਾਲੇ ਸਹਾਗਿਆ ਅੱਜ ਇਹ ਵੀਰ ਉਤਰਾ ਖੜ ਤੂੰ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕ ਕੇ ਇਹ ਲੁੱਟ ਖੋ ਕਰ ਰਹੇ ਆ ਦੇਖੋ ਸਹੀ ਕਿਸ ਤਰ੍ਹਾਂ ਆ ਜਦੋਂ ਯਹਾਂ ਕੋ ਜਿਪਾ ਜਿਪਾ ਉਹ ਦੇਖੋ ਜਾਂਦੇ ਹੁਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਬੰਦੇ ਸਾਡੇ ਨਾਲ ਗੱਤਾਂ ਕਰਨੀ ਆ ਥਣਕ ਬਸ ਪਾਣੀ ਆ ਪਾਣੀ ਕਿੰਨੀ ਗੁਆਰ ਇੱਥੇ ਰਾਸ਼ਨ ਆ ਚੁੱਕਾ ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨ ਹੀ ਲੁੱਟ ਰਹੇ ਆ ਮਤਲਬ ਉੱਥੇ ਜਾਣ ਤੋਂ ਬੇਨਤੀ ਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਾ ਖੋਹਾਂ ਨਾ ਕਰੋ ਨਾ ਜਲੂਸ ਚਟੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰ ਘਰ ਸਹੀ ਗੱਲਾਂ ਘਰ ਘਰੇ ਲੁੱਟਾਂ ਖੋਹਾਂਗੇ ਤੁਸੀਂ ਇਹ ਹੀ ਪੇਂਟਦੇ ਹੋ ਨਹੀਂ ਮੇਰਾ ਪੇਂਟ ਠੀਕ ਆ ਆ ਪੇਂਟ ਦੇ ਵਿੱਚ ਲੋਡ ਹੈਗੀ ਆ ਰਾਜ ਨਹੀਂ ਨਹੀਂ ਲੋੜ ਕਿੰਨੀ ਕ ਵਾਰੀ ਇੱਥੇ ਵਾਹ ਲੈ ਜੁਫਾ ਜਦੋਂ ਮੈਂ ਕਾਬਦਮ ਤੋਂ ਲੈ ਕੇ ਆਇਆ ਨਹੀਂ ਇਹਦੇ ਕੋਈ ਰਾਸ ਨਹੀਂ ਦੀ ਲੋੜ ਹੈਗੀ ਹੀ ਕਿ ਨਹੀਂ ਦੀਦੀ ਲੋੜ ਨਹੀਂ ਬਾਜੀ ਸਭ ਕੁਝ ਘਰ ਦੇ ਵਿੱਚਿਆ ਘਰਾਂ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਨਾਂ ਇਨਾਂ ਨੇ ਇਧਰ ਜਿਹੜਾ ਉਹਦੀ ਗੱਡੀ ਉਹਦੇ ਮਗਰਦਵਾਲੇ ਹੋ ਜਾਂਦੇ ਨੇ ਮਤਲਬ ਘਰ ਭਰ ਲੈ ਲੋਟ ਲੈ ਬਸ ਭਰੀ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦਿਆ ਠੀਕ ਹੈ ਵੀਰ ਜੀ ਇਹ ਲੁੱਟਖੋ ਕਰ ਰਹੇ ਆ ਇਹ ਲੁੱਟਖੋ ਵਾਲੇ ਆ ਗਿਆ ਅੱਜ ਇਹ ਵੀਰ ਉਤਰਾਖੰਡ ਤੋਂ ਆਏ ਆ ਰਾਸ਼ਨ ਲੈ ਕੇ ਇਹਨਾਂ ਦੀ ਗੱਡੀ ਇੱਥੇ ਰੋਕੀ ਗਈ ਆ ਰੋਕੇ ਇਹ ਲੁੱਟਖੋ ਕਰ ਰਹੇ ਆ ਦੇਖੋ ਫਰੀ ਕੇ ਤਰ੍ਹਾਂ ਉਹ ਦੇਖੋ ਜਾਂਦੇ ਹੁਣ ਮੁੜ ਗਏ ਸਾਰੇ ਹੀ ਮੁੜ ਗਏ ਸਾਰੇ ਪਾਣੀ ਕਿੰਨੀ ਵਾਰ ਇੱਥੇ ਰਾਸ਼ਨ ਆ ਚੁੱਕਾ ਇੱਥੇ ਇਕੱਠੇ ਹੋ ਕੇ ਸਿਰਫ ਰਾਸ਼ਨ ਹੀ ਲੁੱਟ ਰਹੇ ਆ ਮੰਗਲ ਉੱਥੇ ਜਾਣ ਤੋਂ ਬੇਨਤੀ ਆ ਪੰਜਾਬ ਦਾ ਸਾਡੇ ਪੰਜਾਬ ਦੀ ਇੱਜ਼ਤ ਆ ਸਾਡੇ ਪੰਜਾਬ ਨੂੰ ਬਹੁਤ ਵਧੀਆ ਲੋਕ ਮੰਨਦੇ ਆ ਕਿ ਇੱਥੇ ਦੇ ਲੋਕ ਬਹੁਤ ਸਿਆਣੇ ਆ ਇਸ ਤਰ੍ਹਾਂ ਲੁੱਟਖੋਹਾਂ ਨਾ ਕਰੋ ਨਾ ਜਲੂਤ ਕਰੋ ਸਾਡੇ ਪੰਜਾਬ ਦੇ ਵਿੱਚ ਇਹਨਾਂ ਆਪਣੇ ਘਰ ਪੈਸੇ ਹੀ ਗਾਲਿਆਂ ਘਰ ਭਰੇ ਤੁਹਾਨੂੰ ਆ ਕੇ ਦੀ ਇਹ ਹੀ ਪੇਟਦੇ ਨਹੀਂ ਮੇਰਾ ਪਿੰਡ ਠੀਕ ਆ ਆ ਪੇਟ ਦੇ ਵਿੱਚ ਲੋਡ ਹੈਗੀ ਆ ਰਾਸ਼ ਹੁੰਦੀ ਨਹੀਂ ਨਹੀਂ ਲੋੜ ਕਿੰਨੀ ਵਾਰ ਇੱਥੇ ਰੱਖ ਲੈ ਤੁਹਾਨੂੰ ਮੈਂ ਬਦਮ ਤੋਂ ਲੈ ਕੇ ਆਇਆ ਆ ਨਹੀਂ ਜਿਹਨੇ ਪੁਣਿਆ ਰਾਸ਼ ਨਹੀਂ ਦੀ ਲੋਡ ਹੈਗੀ ਹੀ ਨਹੀਂ ਦੀ ਦਿਓੜ ਨਹੀਂ ਬਾਜੀ ਸਭ ਕੁਝ ਘਰ ਦੇ ਵਿੱਚ ਆ ਘਰਾਂ ਦੇ ਵਿੱਚ ਸਭ ਕੁਝ ਸਭ ਕੁਝ ਕਿੰਨੀ ਵਾਰੀ ਰਾਸ਼ਨ ਲੁੱਟ ਲੈ ਜਾਂਣਾ ਇਧਰ ਗਰੋਂ ਦੀ ਗੱਡੀ ਉਹਦੀ ਮਗਰਦਵਾਲੇ ਹੋ ਜਾਂਦੇ ਨੇ ਮਤਲਬ ਘਰ ਭਰ ਲੈਣ ਲੋਟ ਲੈ ਬਸ ਖਰੀ ਜਾਂਦੇ ਆ ਖਾਈ ਜਾਂਦੇ ਆ ਬਸ ਆ ਹਾਲ ਹੁੰਦਾ